ਪੰਚਾਇਤੀ ਚੋਣਾਂ ਦੇ ਅਗਾਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ तमाम ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਸਤਾਧਾਰੀ ਤਰਾਂ ਤੇ ਇਲਜ਼ਾਮ ਲੁਕਾਰੀਆਂ ਨੇ ਕਿ ਪਾਰਟੀ ਜਿਹੜੀ ਹੈਗੀ ਹੈ ਉਹ ਜਿਸ ਤਰੀਕੇ ਦੇ ਨਾਲ ਪੰਚਾਇਤੀ ਚੋਣਾਂ ਹੋਣੀਆਂ ਨੇ ਲਿਸਟਾਂ ਪ੍ਰੋਪਰ ਤੌਰ ਤੇ ਨਹੀਂ ਤਿਆਰ ਜਾਂ ਫਿਰ ਏਓ ਜਾਂ ਆਰਓ ਦੀ ਗੱਲ ਕਰ ਲਈਓ ਜਿਹੜੀਆਂ ਹੈਗੀਆਂ ਤਹਿਸੀਲਾਂ ਦੇ ਵਿੱਚ ਨਹੀਂ ਮਿਲਦੇ ਤਾਂ तमाम ਵਫਤ ਜਿਹੜਾ ਹੈਗਾ ਅੱਜ ਕਾਂਗਰਸ ਦਾ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਅੱਜ ਰਾਜ ਚੋਣ ਕਮਿਸ਼ਨ ਪੰਜਾਬ ਨੂੰ ਮਿਲਣ ਦੇ ਲਈ ਪਹੁੰਚਿਆ ਤੇ ਜਿਸ ਤੋਂ ਬਾਅਦ ਕੀ ਕੁਝ ਕਹਿਣਾ ਹੈ ਪ੍ਰਤਾਪ ਸਿੰਘ ਬਾਜਵਾ ਦਾ ਦਿਖਾਉਨੇ ਆ ਤੁਹਾਨੂੰ ਬਿਕੋ ਆਦਿ ਮੈਂ ਆਪਣੇ ਸਾਥੀਆਂ ਨਾਲ ਸਬਲਬੀਰ ਸਿੰਘ ਸਿੱਧੂ ਸਾਡੇ ਫਾਰਮਰ ਮਨਿਸਟਰ ਮਦਰ ਲਾਲ ਜਲਾਲਪੁਰ ਸਾਹਿਬ ਸਾਡੇ ਐਕਸੀਐਮਐਲਏ ਸਾਤਰਪੁਰ ਰਜਿੰਦਰ ਸਿੰਘ ਬਾਜਵਾ ਜੀ ਜਿਹੜੇ ਪੁਰਾਣੇ ਪੰਚਾਇਤਾਂ ਦੇ ਮਨਿਸਟਰ ਰਹੇ ਨੇ ਤੇ ਢਿੱਲੋਂ ਸਾਹਿਬ ਇਹ ਮੇਰੇ ਨਾਲ ਨੇ ਐਡਵੋਕੇਟ ਸਾਹਿਬ ਤੇ ਮਿਸਟਰ ਦਿਓਲ ਐਡਵੋਕੇਟ ਵੀ ਨੇ ਇੱਕ ਤੇ ਚਿੱਠੀ ਅਸੀਂ ਜਿਹੜੀਆਂ ਜਿਹੜੀਆਂ ਐਪਰੀਹੈਂਸ਼ਨ ਸਾਡੀ ਪਾਰਟੀ ਵੱਲੋਂ ਨੇ ਉਹ ਮੈਂ ਚਿੱਠੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੈ ਸਾਈਨਡ ਚਿੱਠੀ ਹੁੰਤੇ ਹੈ ਇਹ ਅਨਸਾਈਨਡ ਦੀ ਤੁਹਾਨੂੰ ਮੈਂ ਫੋਟੋ ਦੇ ਰਿਹਾ ਇੱਕ ਚੀਜ਼ ਉਹਨਾਂ ਨੂੰ ਆਲਰੇਡੀ ਸਾਈਨਡ ਇਹ ਪੇ ਚੁਕੇ ਦੂਸਰੀ ਗੱਲ ਇਹ ਹੈ ਕਿ ਜਿਸ ਕਿਸਮ ਨਾਲ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ ਅਸੀਂ ਜਿਹੜੀਆਂ ਉਹਦੇ ਚ ਕਮੀਆਂ ਪੇਸ਼ੀਆਂ ਦੱਸੀਆਂ ਨੇ ਇੱਕ ਇੱਕ ਮਿੰਟ ਯਾਰ ਇੱਕ ਵੱਡੀ ਕਮੀ ਪੇਸ਼ੀ ਇਹ ਹੈ ਕਿ ਜਿਹੜੇ ਇਲੈਕਟਰਲ ਰੂਲਸ ਨੇ ਜਿਨ੍ਹਾਂ ਦੇ ਉੱਤੇ ਕਿ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ ਇਲੈਕਸ਼ਨ ਕਮਿਸ਼ਨ ਨੇ ਪਿਕ ਇੱਕ ਮਿੰਟ ਯਾਰ ਗੱਲ ਸੁਣ ਲੋ ਉਹਨਾਂ ਨੇ ਇੱਕ ਇੱਕ 23 ਤੋਂ ਉਹ ਲਿਸਟਾਂ ਪਿਕ ਕੀਤੀਆਂ ਸੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਉਹ ਇੱਕ ਇੱਕ 24 ਦੀ ਵੋਟਰ ਲਿਸਟਾਂ ਤੋਂ ਹੋਈ ਸੀ ਤੁਸੀਂ ਇੱਕ ਇੱਕ 23 ਤੋਂ ਕੀਤਾ ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਿਲਾਉਣਾ ਚਾਹੁੰਦੇ ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ ਸਾਲ ਬਾਅਦ 18 ਦਾ ਹੋ ਗਿਆ ਤੋਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈ ਨੇ ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀ ਨੂੰ ਅਸੀਂ ਇੱਕ ਵਾਰ ਰੀ ਰੀਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰ ਲਾਂਗੇ ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹਨਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ ਹੈ ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ ਆ ਵੈਬਸਾਈਟ ਹੈ ਡਿਪਟੀ ਕਮਿਸ਼ਨਰ ਤੁਹਾਡੇ ਜਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਉਹਦੇ ਵਿੱਚ ਬਕਾਇਦਾ ਤੌਰ 'ਤੇ ਵੋਟਰ ਲਿਸਟਾਂ ਵੀ ਆਏ ਨੇ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ ਉਹ ਹੁਣ ਤੱਕ ਹੋ ਜਾਏਗਾ ਵਿਦਨ ਆਵਰਜ਼ ਉਹ ਚੀਜ਼ ਉਹ ਵੀ ਹੋ ਜਾਏਗੀ ਉਹਨਾਂ ਨੇ ਯਕੀਨ ਦਵਾਇਆ ਇਹਦੇ ਨਾਲ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ ਇਤਲਾ ਹੈ ਨਹੀਂ ਸੀ ਯਾ ਜਿਹੜੀ ਰਿਜ਼ਰਵੇਸ਼ਨ ਹੋਈ ਹੈ ਕਿਹੜੇ ਵਾਰਡ ਚ ਜਾਂ ਕਿਹੜੇ ਪਿੰਡ ਦੀ ਕੀ ਰਿਜ਼ਰਵੇਸ਼ਨ ਹੈ ਕਿ ਧਰਤ ਰਿਜ਼ਰਵੇਸ਼ਨ ਹੈ ਜਾਂ ਔਰਤਾਂ ਦੀ ਰਿਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ ਹੋ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲਓ ਟੈਲੀਫੋਨ ਤੇ ਵੀ ਹੋ ਜਾਂਦਾ ਇੱਕ ਤੇ ਇੱਕ ਵੱਡਾ ਖੱਛਾ ਜਿਹੜਾ ਅਸੀਂ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਂਦਾ ਹੈ ਕਿ ਕੱਲ ਤੋਂ ਨੋਮੀਨੇਸ਼ਨਸ ਔਨ ਹੋ ਗਿਆ ਨੇ ਨੋਮੀਨੇਸ਼ਨ ਆਨ ਹੋਣ ਤੋਂ ਬਾਅਦ ਹੋਇਆ ਕੀ ਸਾਰੇ ਸੈਕਟਰੀ ਜਿਹੜੇ ਨੇ ਪੰਚਾਇਤਾਂ ਦੇ ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਇੱਕ ਇੱਕ ਵੀਡੀਓ ਕੋ ਦੋ ਦੋ ਤਿੰਨ ਤਿੰਨ ਬਲਾਕ ਦੇ ਜਿਸ ਦਾ ਮੇਰੇ ਹਲਕੇ ਜੀ ਇੱਕ ਔਲ ਕਾਦੀਆਂ ਵੀ ਹੈ ਧਾਰੀਵਾਲ ਵੀ ਹੈ ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋ ਐਨਓਸੀਜ਼ ਲੈਣੀਆਂ ਨੇ ਚੋਲਾ ਟੈਕਸ ਦੇ ਕਲੀਅਰੈਂਸਿਜ਼ ਲੈਣੀਆਂ ਨੇ ਕਿੱਥੇ ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ ਕਾਦੀਆਂ ਜਦੋਂ ਜਾਂਦੇ ਉਹ ਕਹਿੰਦੇ ਧਾਰੇਵਾਲ ਬੈਠੇ ਨੇ ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲੈਂਦੀ ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣਾ ਚਾਹੀਦਾ ਕਈ ਸੈਕਟਰੀ ਜਿਹਨਾਂ ਕੋ 80-80 ਪਿੰਡ ਦੇ ਦਿੱਤੇ ਜਿੰਨੀ ਵੀਡੀਓ ਕੋ ਪਾਵਰ ਹੋਣੀ ਹੈ 55 ਸੈਕਟਰੀ ਕੋਬ ਉਹਦਾ ਮਤਲਬ ਹੈ ਜਿਹੜੇ ਅਪਲਾਈਬਲ ਨੇ ਜਿਹੜੇ ਜਿਹੜੇ ਸੈਕਟਰੀ ਹੈ ਸਮਝ ਲੈਂਦੇ ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਨੂੰ ਉਹਨਾਂ ਨੂੰ ਇਹ ਗੱਲ ਕਹਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੱਭਣਾ ਨਹੀਂ ਕਿਸੇ ਨੂੰ ਹੁਣ ਸਾਰੇ ਇੱਥੇ ਸੈਕਟਰੀਆਂ ਦੇ ਪੰਜਾਬ 'ਚ ਮੈਂ ਗੱਲ ਕਰ ਰਿਹਾ ਕੱਲੇ ਆਪਣੇ ਹਲਕੇ ਦੀ ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ ਬੀਡੀਪੀਓਜ਼ ਨੇ ਟੈਲੀਫੋਨ ਬੰਦ ਕੀਤੇ ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ ਇਹਦੇ ਵਿੱਚ ਸਨਿਚਰ ਐਡ ਦੀ ਵੀ ਛੁੱਟੀ ਆ ਜਾਣੀ ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ ਇੱਕ ਇਹ ਮੈਂ ਦੱਸਣਾ ਚਾਹਨਾ ਅੱਜ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ੈਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ ਉਹੀ ਹੁਣ ਮੰਨਿਆ ਜਾਏਗਾ ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆਂਦੀ BC ਦੀ SC ਦੀ ਕੋਈ ਲੋੜ ਨਹੀਂ ਪੈਗੀ ਇਹ ਕੀ ਹੈ ਜੀ ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤਹਿਸੀਲਾਂ ਵਿੱਚ ਤਹਿਸੀਲਦਾਰ ਨਹੀਂ ਬੈਠੇ ਨੈਪ ਤਹਿਸੀਲਦਾਰ ਨਹੀਂ ਬੈਠੇ ਤੇ ਦੱਸੋ ਜਿਹੜਾ ਤੁਸੀਂ ਐਸਟੇਮ ਇੱਕ ਜਾਰੀ ਕੀਤਾ ਸੀ ਇਹਨਾਂ ਨੋਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੰਦਾ ਤੇ ਤੁਸੀਂ ਆਪਣੇ ਇੱਕ ਐਫਿਡੇਵਿਟ ਲਾ ਦਿਓ ਨਾਲ ਜਿਸ ਐਫਿਡੇਵਿਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਿਹਾ ਮੈਂ ਅੱਜ ਹੀ 1 ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ ਉਹ ਸਾਰੇ ਬੰਦੇ ਦੇਖ ਸਕਦੇ ਨੇ ਉਹਦੇ ਚ ਇਹ ਹੈ ਬੰਦਾ ਲਿਖ ਕੇ ਦੇਵੇਗਾ ਨੋਟਰੀ ਪਰਬੇ ਕੋ ਟੈਸਟ ਕਰਾਏਗਾ ਉਹ ਜੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤੀ ਪੈਲੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਦੇਣਾ ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ ਉਹ ਜੇ 24 ਘੰਟਿਆਂ ਚਾਰੋ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ ਉਹਦਾ ਮਤਲਬ ਤੁਹਾਡੇ ਕਾਗਜ਼ ਮਨਜ਼ੂਰ ਨੇ ਸਾਨੂੰ ਤਹਿਸੀਲਦਾਰਾਂ ਦੇ ਦੂਸਰ ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ ਚ ਨਹੀਂ ਬਹਿਰੇ ਤੇ ਉਹ ਬੰਦੇ ਆਪਣੇ ਨੋਟੀਫਾਈ ਕਿੱਥੋਂ ਕਰਾਣ ਦੀ ਮੋਹਰਾਂ ਕਿੱਥੋਂ ਲਵਾਣ ਸੋ ਉਹਦੇ ਵਾਸਤੇ ਅਸੀਂ مشکور ਆ الیکشن کمیشنر صاحب ਨੇ ਸਾਡੀ ਇਹ ਗੱਲ تسلیم ਕੀਤੀ ਹੈ ਕਿ ਖੱਜਲ ਖਰਾਬੀ ਟਾਣ ਵਾਸਤੇ ਫ੍ਰੀ ਐਂਡ ਫੇਅਰ الیکشنز ਕਰਵਾਣ ਵਾਸਤੇ ਅਸੀਂ ਇਹ ਕਰਾਵਾਂਗੇ ਮੈਂ ਇੱਕ ਹੋਰ ਗੁਜ਼ਾਰੇਸ਼ ਇਹਨਾਂ ਕੀਤੀ ਹੈ ਕਿ ਅਸੈਂਬਲੀ الیکشن ਤੇ ਪਾਰਲੀਮੈਂਟ ਦੀਆਂ الیکشن ਜਦੋਂ ਗਿਣਤੀ ਹੁੰਦੀ ਉਦੋਂ ਕੈਮਰੇ ਲੱਗ ਜਾਂਦੇ ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਕਿ ਗਿਣਤੀ ਦੇ ਵਿੱਚ ਕੋਨੀ ਕੀ ਹੁੰਦਾ ਡਰ ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ ਤੁਸੀਂ ਆਪਣਾ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਅਸੀਂ ਖਰਚਾ ਭਰਨ ਨੂੰ ਵੀ ਤਿਆਰ ਅਸੀਂ ਆਪਣੇ ਕੈਮਰੇ ਲਵਾ ਦਿੰਨੇ ਆ ਗਿਣਤੀ ਅੰਡਰ ਕੈਮਰਾਜ਼ ਕੀ ਚੀਜ਼ ਐ ਅਕੋਰਡਿੰਗ ਟੂ ਲਾਜ਼ ਇਸ ਗੱਲ ਤੇ ਨਾ ਕਿ ਅਸੀਂ ਵਿਚਾਰ ਕਰ ਲੈਨੇ ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਹ ਸਹਿਮਤ ਸਨ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਤੇ ਇੱਥੇ ਵੀ ਲੱਗਣੇ ਚਾਹੀਦੇ ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਨੋਟਿਸ ਲਿਆਏ ਆ ਕਿ ਅਜੇ ਪਿਛਲੇ 2 ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤੁਹਾਨੂੰ ਤਸਵੀਰ ਆ ਕਰ ਰਿਹਾ ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਰਹੀ ਬीडीपीਓਜ਼ ਦਫਤਰਾਂ ਚ ਨਹੀਂ ਨੇ ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ ਐਸ ਡੀ ਐਮ ਅਚਾ ਐਸ ਡੀ ਐਮ ਤੇ ਡੀ ਸੀਜ਼ ਲਾਸਟ ਮੂਮੈਂਟ ਰਲਾਈਅਬਲ ਅਫਸਰ ਲਾ ਲੈਣ ਕਿਉਂਕਿ ਜੇ ਵੋਟਰ ਅਚਾ ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਾਰੀਖ ਤੱਕ ਜਿਹਦੀ ਵੋਟ ਹੈ ਨਹੀਂ ਉਹ ਵੋਟ ਵੀ ਬਣਵਾ ਸਕਦਾ ਹੈ एसडीएम ऑफिस ਸਾਹਿਬ ਤਿੰਨ ਦਿਨ ਦਾ ਟਾਈਮ ਹੈ ਤੁਹਾਡੀ ਨੋਮੀਨੇਸ਼ਨ ਦੀ ਅਖੀਰੀ ਤਾਰੀਖ 4 ਤਰੀਕ ਨੂੰ ਉਸ ਤੋਂ 3 ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸਡੀਐਮ ਆਫਿਸ 'ਚ ਬਣਾ ਸਕਦੇ ਹੋ ਜੇ ਨਾ ਬਣੇ ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਹੋ ਸੋ ਇਹਨਾਂ ਨੇ ਵੇਖੋ ਫਲੋਰ ਆਫ ਦਿ ਹਾਊਸ ਤੇ ਭਗਵੰਤ ਮਾਨ ਨੇ ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਚੀਫ ਮਿਨਿਸਟਰ ਸਾਹਿਬ ਪੰਚਾਇਤ ਦੀਆਂ ਇਲੈਕਸ਼ਨਾਂ ਕਰਾਣ ਲੱਗੇ ਹੋ ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਰ ਹੋਣਗੀਆਂ ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ ਉਨਾਂ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਫਰੀ ਐਂਡ ਫੇਅਰ ਹੋਣ ਗਿਆ ਤੇ ਬੇਖੋ ਇਲੈਕਸ਼ਨਾਂ ਅਨਾਉਂਸ ਹੀ ਇਹ ਇਲੈਕਸ਼ਨਾਂ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੇਮਾਨੇ ਤੇ ਐਸਟੀਐਮ ਬਦਲ ਲਏ ਡੀਸੀ ਬਦਲ ਲਏ ਤੇ ਡੀਸੀਆਂ ਦੇ ਜ਼ਰੀਏ ਜਿਹੜੀ ਪੁਰਾਣੀ ਰੈਜ਼ਰਵੇਸ਼ਨ ਸੀ ਜਿਹੜਾ ਰੋਸਟਰ ਬਣਿਆ ਸੀ ਪੁਰਾਣਾ ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ ਚ ਰਿਜ਼ਰਵ ਨੇ ਉਹ ਇਸ ਟਾਈਮ ਖੁੱਲ੍ਹੇ ਚਾਹੀਦੀ ਸੀ ਰਿਜ਼ਰਵੇਸ਼ਨ ਉਹ ਡੀਸੀਆਂ ਕੋ ਲਾਸਟ ਮੂਵ ਤੇ ਗਲਤ ਕੰਮ ਕਰਵਾਇਆ ਗਿਆ ਮੈਂ ਆਪਣੀ ਪਾਰਟੀ ਇੰਡੀਆ نیشنل ਕਾਂਗਰਸ ਵੱਲੋਂ ਸਮੁੱਚੇ ਅਫਸਰ ਸਹਿਬਾਨ ਨੂੰ ਬੇਨਤੀ ਕਰੂੰਗਾ ਡੀਸੀਆਂ ਤੋਂ ਲੈ ਕੇ ਥੱਲੇ ਤੱਕ ਕਿਰਪਾ ਕਰਕੇ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦੇਣ ਵੇਖਣੇ ਪੈ ਕਿਉਂਕਿ ਇਹ ਸਰਕਾਰ ਬਹੁਤਾਚਰ ਚੱਲਣ ਵਾਲੀ ਨਹੀਂ ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ ਪੰਜਾਬ ਪ੍ਰਮਾਤਮਾ ਦੇ ਸਹਾਰੇ ਛੱਡ ਦਿੱਤਾ ਕੋਈ ਐਡਮਿਨਿਸਟ੍ਰੇਸ਼ਨ ਨਾ ਦੀ ਚੀਜ਼ ਨਹੀਂ ਮੈਂ ਸਾਰੇ ਅਫਸਰ ਸਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ ਵੱਤੋ ਵਾ ਤੁਹਾਡੀ ਬਦਲੀ ਕੋਈ ਖੱਬੇ ਸੱਜੇ ਕਰਵਾ ਸਕਦਾ ਤਨਖਾਹ ਵੀ ਤੁਹਾਨੂੰ ਮਿਲਣੀ ਹੈ ਤੋਂ ਜਮੂਰੀਅਤ ਦਾ ਆਪਾਂ ਕਤਲ ਨਾ ਕਰੀਏ ਜਮੂਰੀਅਤ ਆਪਾਂ ਕਹਨ ਨਾ ਕਰੀਏ ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲੈਂਦੋ ਸਾਰਿਆਂ ਨੂੰ ਵੱਡੀ ਇਲੈਕਸ਼ਨ ਪੰਜਾਬ ਦੇ 13000 ਪਿੰਡਾਂ ਦੀ ਹੈ 70% ਦੀ ਪੰਜਾਬ ਪਿੰਡਾਂ ਵਿੱਚ ਰਹਿੰਦਾ। ਤੋਂ ਮੈਂ ਸਾਰੇ ਅਫਸਰਜ਼ ਨੂੰ ਸਪੈਸ਼ਲੀ ਜਿਹੜਾ ਬੀਡੀਪੀਓ ਤੇ ਲੋਅਰ ਸਟਾਫ ਹੈ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ 6 ਮਹੀਨਿਆਂ ਨੂੰ ਨਹੀਂ ਤੇ ਸਾਲ ਨੂੰ ਨਹੀਂ ਤੇ ਦੋ ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜੋ ਬਣਦੀ। ਤੋਂ ਇਨਾਂ ਹੀ ਮੈਂ ਕਹਿੰਦਾ ਹੋਇਆ ਅਸੀਂ ਆਸ ਉਮੀਦ ਕਰਦੇ ਹਾਂ ਇਲੈਕਸ਼ਨ ਕਮਿਸ਼ਨਰ ਸਾਹਿਬ ਫ੍ਰੀ ਐਂਡ ਫੇਅਰ ਪੋਲ ਕਰਵਾਉਣ ਕੇ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ। ਤੁਸੀਂ ਵੇਖੋ ਸਾਰਿਆਂ ਨੂੰ ਬੇਜੀ ਇੱਕ ਵਾਰੀ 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 ਹੁਣ ਤੁਸੀਂ ਇਹ ਵੇਖੋ ਹਾਲ ਕਿ ਸੈਂਟਰ ਕੋ ਪੈਸੇ ਲੈ ਲੈਨੇ ਤੇ ਲੋਕਾਂ ਨੂੰ ਅੱਗੇ ਪੈਸੇ ਜਿਹੜੇ ਆਯੂਸ਼ਮਨ ਭਰਦੇ ਜਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਤੇ ਜਿਨ੍ਹਾਂ ਨੇ ਇੰਸ਼ੋਰੈਂਸ ਕੀਤੀ ਹੈ ਉਹਨਾਂ ਕੰਪਨੀਆਂ ਨੂੰ ਕਿਉਂ ਪੈਸੇ ਨਹੀਂ ਦਿੱਤੇ ਜਾ ਰਹੇ ਉਹਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ ਇਸ ਤੋਂ ਵੱਡੀ ਡਰੈਸਿੰਗ ਡਾਊਨ ਕੀ ਦੇ ਸਕਦੀ ਹਰ ਤੁਸੀਂ ਅੱਜ ਔਨਰੇਬਲ ਹਾਈ ਕੋਰਟ ਚਲੇ ਜਾਓ ਸੁਪਰੀਮ ਕੋਰਟ ਚਲੇ ਜਾਓ ਪਰसों ਚੌਥੀ ਸੁਪਰੀਮ ਕੋਰਟ ਨੇ ਫੇਰ ਇਹਨਾਂ ਨੂੰ ਟਕਾ ਕੇ ਇਹਨਾਂ ਦਾ ਕਈ ਮਸਲਿਆਂ ਦੇ ਉੱਤੇ ਇਹਨਾਂ ਨੂੰ ਬਕਾਇਦਾ ਤੌਰ ਉਤੋਂ ਰੋਜ਼ ਕੋਈ ਨਾ ਕੋਈ ਛਿੜਕ ਪੈਂਦੀ ਹੈ ਐਂ ਪੰਜਾਬ ਗਵਰਨਮੈਂਟ ਸ਼ੋਨ ਇਨ ਬੈਕਲਰ ਬੈਡ ਲਾਈਟ ਸੋ ਇਹ ਹੈ ਕਿ ਇਹ ਸਧਾਰਨ ਕਰਨ ਦੀ ਲੋੜ ਹੈ ਤੇ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ ਇਹ ਇਮੀਡੀਏਟਲੀ ਰੀਨਿਊ ਕਰਕੇ ਤੇ ਪ੍ਰਾਈਵੇਟ ਹਸਪੀਟਲ ਚਲਾਏ ਕੋ ਮੇਰੀ ਇੱਕ ਗੱਲ ਚੰਗੀ ਦਾ ਸੁਣ ਲੋ ਪਹਿਲੀ ਗੱਲ ਤੇ ਉਸ ਤੀਫੇ ਦਾ ਪੱਕਾ ਪਤਾ ਨਹੀਂ ਸਾਨੂੰ ਤੀਫੇ ਵਰਗਾ ਕੰਮ ਹੀ ਹੈ ਕਿਉਂਕਿ ਜਿਸ ਆਸ ਉਮੀਦ ਨੇ ਭੱਜ-ਭੱਜ ਗਏ ਸੀ ਉਹ ਆਸ ਉਮੀਦ ਪੂਰੀ ਨਹੀਂ ਹੋਈ ਇਹਨਾਂ ਦੀ ਜਗਾ ਜਿਹੜੀ ਹੈ ਉਹ ਰਵਨੀਤ ਬਿਟੂ ਲੈ ਗਿਆ ਜੀ ਇਹ ਲੱਭ ਰਿਹਾ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾਣਗੇ ਪਹਿਲੇ ਵਾਦਾ ਜੋ ਮੈਨੂੰ ਪਤਾ ਲੱਗਾ ਸੀ ਲੜ ਲੱਪਾ ਇਹਨਾਂ ਨੂੰ ਇਹੀ ਲਾਇਆ ਸੀ ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੌਟੇ ਦੀ ਲੋੜ ਇਹਦੀ ਲੋੜ ਨਹੀਂ ਇਹਦੇ ਸਿਰ ਤੇ ਦਸਤਾਰ ਨਹੀਂ ਸੀ ਵੱਜੀ ਤੋਂ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ ਤੋਂ ਹੁਣ ਤੇ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਪੈਦਲ ਹੋ ਗਏ ਨੇ ਕਾਂਗਰਸ ਤੇ ਤੁਹਾਨੂੰ ਪਹਿਲੀ ਦੱਸਿਆ ਕਾਂਗਰਸ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪਿੱਠੇ ਛੁਰਾ ਇਹਨਾਂ ਨੇ ਖੀਲ ਲੇ ਮਹੀਨਿਆਂ ਵਿੱਚ ਮਾਰਿਆ ਜਿਸ ਕਾਰਨ 78 ਤੋਂ 18 ਤੇ ਆਏ ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ ਕਿਤੇ ਹੋਰ ਹੈ ਕਿਤੇ ਜਾਣ ਦਾ ਪ੍ਰੋਗਰਾਮ ਹੋਏ ਤਾਂ ਮੈਂ ਕਹਿ ਕੁਝ ਨਹੀਂ ਸਕਦਾ ਕਿ ਸਿੰਗਰਾਂ ਤੇ ਸੁਰੱਖਿਆ ਨੂੰ ਲਿਖੀ ਕੋਈ ਗੱਲ ਨਹੀਂ ਕੀਤਾ ਜਾ ਰਿਹਾ ਕਿਹਾ ਜਾ ਰਿਹਾ ਕਿ ਸਿੰਗਰ ਦੇ ਸਟੂਡੀਓ ਦੇ ਅੰਦਰ ਪੀਟ ਹੋਦਾ ਜਾ ਰਿਹਾ ਹੈ 6 ਮਹੀਨੇ ਤੋਂ ਪਹਿਲਾਂ ਜਬਤ ਪੈ ਗਿਆ ਵੇਖੋ ਸਿੰਗਰਸ ਦੀ ਸਕਿਉਰਿਟੀ ਉਹਦੇ ਕੋ ਪੈਸੇ ਲੈਣੇ ਜਾਂ ਨਾਲ ਲੈਣੇ ਉਹ ਤੇ ਗਵਰਨਮੈਂਟ ਦਾ ਕੰਮ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਦੇਖੇ ਤੇ ਬਟ ਮੈਂ ਸਮਝਣਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣਾ ਨਹੀਂ ਰਿਹਾ ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲਸ ਐਂਡ ਰੈਗੂਲੇਸ਼ਨਸ ਨੇ ਤੇ 1100 ਬੰਦਾ ਦੇ ਵੀ ਸਟੇਜ ਆਰਟਿਸਟ ਹੀ ਹੈ ਭਗਵੰਤ ਮਾਨ 11 ਸੇ ਦੇ ਕੋਲ ਇਹ ਨੂੰ ਵੀ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਘਰੇਵਾਲ ਕੋ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋ ਲੈ ਜਾ ਸਕਦੇ ਸਾਡੇ ਸਿੰਗਰ ਕੋ ਬੱਬੂ ਮਾਨ ਕੋ ਜਾਂ ਏਪੀ ਟੈਲੋਂ ਕੋ ਲੈ ਜਾ ਸਕਦੇ ਨੇ ਤਾਂ ਫਿਰ ਇਹਨੂੰ ਵੀ ਲੈਣੇ ਚਾਹੀਦੇ ਨੇ ਇਹ ਵੀ ਹੈ ਚਲੋ ਭਾਵੇਂ ਬਿਮਾਰੀ ਹੀ ਉਹ ਗੱਲ ਇਹ ਹੈ ਕਿ ਇਹਦੇ ਕੋਈ ਵੀ ਪੈਸੇ ਲੈਣ ਛੱਡ ਦਿਆ ਉਹਨੂੰ ਹਾਂ ਉਹ ਇਸ ਗੱਲ ਕਰ ਰਹੇ ਮੈਂ ਸਮਝਦਾ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਜੀ ਇਹਦਾ ਵੀ ਹੋਰ ਤਾਂ ਕੋਈ ਕੋਈ ਇਹੋ ਜਿਹਾ ਕੋਈ ਕੰਮ ਹੈ ਹਾਂਜੀ ਚਲ ਉਹਨਾਂ ਕੋ ਤੇ ਖਾਲੀ ਕਰਾ ਲੈਣ ਉਹਨਾਂ ਕੋ ਤੇ ਇੱਕ ਇੱਕ ਸੀ ਇਹਦੇ ਕੋ ਪੰਜ ਨੇ ਇਹ ਕਦੋਂ ਕਰੇਗਾ ਪਹਿਲੇ ਇਹਨੂੰ ਪੁੱਛੋ ਨਾ ਉਹਨਾਂ ਕੋ ਤੇ ਹੈ ਹੀ ਵਿਚਾਰਾਂ ਕੋ ਇੱਕ ਇੱਕ ਸੀ ਜਿੰਨੇ ਮਾਜਰੇ ਸੀ ਮਾਜਰੇ ਤੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ ਉਹ ਸਾਰੇ ਇਹਦੀਆਂ ਕੋਠੀਆਂ 'ਚ ਹੀ ਆ ਸਕਦੇ ਨੇ ਕੰਮ ਤੇ ਸਾਰੇ ਮਾਜਰੇ ਦੇ ਵਾਸਤੇ ਹੀ ਕਰ ਰਹੇ ਸੀ ਅੱਜ ਤੇ ਬੜਾ ਕੋਈ ਨਿਕਲਣਾ ਅੱਜੇ ਬੜਾ ਕੋਈ ਨਿਕਲਣਾ 2-4 ਦਿਨ ਹੀ ਖਲੋਵੋ ਜੋ ਮਾਜਰਿਆਂ ਦੇ ਕਾਰਨਾਮੇ ਨੇ ਉਹ ਕਰਦੇ ਤੇ ਇਹਦੇ ਕਹਿੰਦੇ ਸੀ ਜੋ ਕੁਝ ਬਾਹਰਲੇ ਮੁਲਕਾਂ ਜਾ ਰਿਹਾ ਸੀ ਉਹ ਇਹਦੇ ਵਾਸਤੇ ਕੰਮ ਕਰਦੇ ਸੀ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲਈਆਂ ਆਪਣੀਆਂ ਜੇ ਰੱਖੀਆਂ ਨੇ ਮੈਂ ਤੇ ਉਹਨਾਂ ਮਾਜਰਿਆਂ ਨੂੰ ਕਹੂੰ ਤੁਹਾਡੀ ਕੋਠੀ ਖਾਲੀ ਕਰਾਂ ਤਾਂ ਜਿਹੜੀ ਇਹਦੀਆਂ ਪੰਜ ਨੇ ਉਹਨਾਂ 'ਚ ਆਜੋ ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਸਾਰਾ ਕੰਮ ਜੋ ਪੰਜਾਬ ਚ ਹੋ ਰਿਹਾ ਸੀ ਉਹ ਇਹਦੇ ਬਹਿਸ ਤੇ ਕੀਤਾ ਜਾ ਰਿਹਾ ਸੀ ਹਾਂਜੀ ਨਾ ਕੋ ਪਤਾ ਸਾਨੂੰ ਲੱਗਾ ਹੀ ਹੈ ਜੀ ਕੋਈ ਨਾ ਕੋਈ ਨਵਾਂ ਮਾਜਰਾ ਚੱਲੇਗਾ ਉਹ ਜਦੋਂ ਚੱਲੇਗਾ ਫਿਰ ਦੋ ਦਿਨਾਂ ਬਾਅਦ ਗੱਲ ਕਰ ਲਾਂਗੇ ਹਾਂਜੀ ਤਾਂ ਇਹਨਾਂ ਤਮਾਮ ਗੱਲਾਂ ਤੋਂ ਬਾਅਦ ਜੇਕਰ ਗੱਲ ਕਰ ਲਈ ਤਾਂ ਪ੍ਰਤਾਪ ਸਿੰਘ ਬਾਜਵਾ ਹੁਰਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਇਲਜ਼ਾਮ ਲਗਾਏ ਗਏ ਕਿ ਸੱਤਾਧਿਰਾਂ ਜਿਹੜੀਆਂ ਨੇ ਸੱਤਾਧਿਰ ਪਾਰਟੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਦੇ ਉੱਪਰ ਧਾਂਤਰੀ ਜਿਹੜੀਆਂ ਉਹ ਪੰਚਾਇਤੀ ਚੋਣਾਂ ਦੌਰਾਨ ਕਰ ਰਹੀਆਂ ਨੇ ਜਿਸ ਤਰੀਕੇ ਦੇ ਨਾਲ ਹੁਣ ਮੰਗ ਪੱਤਰ ਦਿੱਤਾ ਹੈ ਰਾਜ ਚੋਣ ਕਮਿਸ਼ਨ ਪੰਜਾਬ ਨੂੰ ਤਾਂ ਉਹਨਾਂ ਨੇ ਵੀ ਇਸੇ ਤਰ੍ਹਾਂ ਦੇ ਉੱਪਰ ਭਰੋਸਾ ਦਿੱਤਾ ਹੈ ਕਿ ਤਮਾਮ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹਨਾਂ ਨੂੰ ਮਨਾਉਣ ਦੀ ਜਿਹੜੀ ਹੈਗੀ ਉਹ ਕੋਸ਼ਿਸ਼ جاری ਹੈ ਔਰ ਦੂਸਰੇ ਪਾਸੇ ਇਹਨਾਂ ਤੰਦਰਿਆਂ ਨੂੰ ਰੋਕਣ ਦੇ ਲਈ ਜਿਹੜੀ ਤਮਾਮ ਪਾਰਟੀਆਂ ਜਾਂ ਫਿਰ ਜਿਹੜੀਆਂ ਟੀਮਾਂ ਨੇ ਉਹ ਨਿਰਧਾਰਿਤ ਕੀਤੇ ਜਾਣਗੇ ਔਰ ਇਹਨਾਂ ਜਿਹੜੇ ਆਰਓ ਨੇ ਜਾਂ ਤਹਿਸੀਲਦਾਰ ਨੇ ਉਹਨਾਂ ਦੇ ਲਈ ਵੀ ਸਪੈਸ਼ਲ ਡਿਊਟੀ ਜਿਹੜੀ ਹੈਗੀ ਉਹ ਕੀਤੀ ਜਾਣੀ ਹੈ ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਅੰਗਦੈਨਿਕ ਸੂਰਾ ਟੀਵੀ चंडीगढ़ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल पर।